ਪੰਜਾਬ ਦੇ ਵਿੱਚ ਹੁਣ ਬਹੁਤ ਸਾਰੇ ਕਿਸਾਨ ਰਵਾਇਤੀ ਫਸਲਾਂ ਛੱਡ ਕੇ ਖੇਤੀ ਵਿਭਿੰਨਤਾ ਅਪਣਾ ਰਹੇ ਨੇ। ਤਿੰਨ ਸਾਲ ਪਹਿਲਾਂ ਇੱਕ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਖੇਤੀ ਵਿਭਿੰਨਤਾ ਅਪਣਾਉਂਦੇ ਹੋਏ ਕੇਲੇ ਦੀ ਕਾਸ਼ਤ ਸ਼ੁਰੂ ਕੀਤੀ ਸੀ ਤੇ ਪੰਜਾਬ ਦੇ ਬਹੁਤ ਸਾਰੇ ਕਿਸਾਨ ਇਸ ਪਾਸੇ ਅਜੇ ਨਹੀਂ ਆਏ, ਲੇਕਿਨ ਜ਼ਿਆਦਾਤਰ ਫਲ ਮਹਾਰਾਸ਼ਟਰ ਤੇ ਹੋਰ ਸੂਬਿਆਂ ਤੋਂ ਆ ਰਿਹਾ ਹੈ ਤੇ ਇਸ ਨੂੰ ਵੇਖਦੇ ਹੋਏ ਕਿਸਾਨ ਨੇ ਕੇਲੇ ਦੀ ਕਾਸ਼ਤ ਸ਼ੁਰੂ ਕੀਤੀ। ਤੇ gurdaspur ਦੇ ਪਿੰਡ ਸਿੱਧਮ ਜਮੀਤਾ ਦੇ ਰਹਿਣ ਵਾਲੇ ਇਸ ਕਿਸਾਨ ਦੇ ਮੁਤਾਬਿਕ ਪੰਜਾਬ ਦੇ ਵਿੱਚ ਬੀਜੇ ਗਏ ਕੇਲੇ ਦੇ ਫਲ ਦੀ ਕੁਆਲਿਟੀ ਬਾਕੀ ਸੂਬਿਆਂ ਦੇ ਕੇਲੇ ਨਾਲੋਂ ਵਧੀਆ ਹੁੰਦੀ ਹੈ ਤੇ ਇਹ ਜ਼ਿਆਦਾ ਮਿੱਠਾ ਵੀ ਹੁੰਦਾ ਹੈ ਤੇ ਇਸ ਦੇ ਨਾਲ ਹੀ ਲੋਕਲ ਪੈਦਾਵਾਰ ਹੋਣ ਦੇ ਨਾਲ ਇਹ ਜਲਦੀ ਖਰਾਬ ਵੀ ਨਹੀਂ ਹੁੰਦਾ ਤੇ ਇਸ ਨੂੰ ਮਸਾਲਿਆਂ ਨਾਲ ਪਕਾਉਣ ਦੀ ਵੀ ਗੁੰਜਾਇਸ਼ ਨਹੀਂ ਰਹਿੰਦੀ।
ਤਿੰਨ ਕਿੱਲੇ ਕੇਲਾ ਲਗਾਇਆ ਹੋਇਆ ਜੀ ਅਤੇ ਤੁਸੀਂ ਦੇਖ ਰਹੇ ਹੋ ਕਿ ਹੁਣ ਅਸੀਂ ਇਹਦੀ ਤੁੜਾਈ ਕਰ ਰਹੇ ਹਾਂ ਜੀ ਅਤੇ ਮੰਡੀ ਵਿੱਚ ਜਾ ਕੇ ਵੇਚ ਰਹੇ ਹਾਂ ਇਹਨੂੰ ਅਤੇ ਚੰਗੇ ਪੈਸੇ ਦੇ ਰਹੇ ਨੇ ਜੀ। ਇਸ ਇਸ ਤਰ੍ਹਾਂ ਇਸ ਸਾਲ ਵੈਸੇ ਜੋ ਕੇਲੇ ਦੀ ਫਸਲ ਬਹੁਤ ਜ਼ਿਆਦਾ ਹੋਣ ਕਰਕੇ ਰੇਟ ਬਹੁਤ ਨੀਵੇਂ ਨੇ ਜੀ। ਯੂਪੀ ਦੇ ਵਿੱਚ ਅਤੇ ਉੱਧਰ ਆਂਧਰਾ ਪ੍ਰਦੇਸ਼ ਵੱਲ ਜਾਂ ਗੁਜਰਾਤ ਸਾਈਡ 'ਤੇ ਜਿਹੜੇ ਕੇਲਾ ਆ ਰਿਹਾ ਜੀ, ਉੱਥੋਂ ਵੀ ਬਹੁਤ ਸਸਤਾ ਆ ਰਿਹਾ ਜੀ। ਉਹਦੇ ਕਰਕੇ ਪਰ ਫਿਰ ਵੀ ਸਾਡਾ ਕੇਲਾ ਇੱਥੇ ਵੀਹ ਬਾਈ ਰੁਪਏ ਦੇ, ਤੇਈ ਰੁਪਏ, ਪੱਚੀ ਰੁਪਏ ਤੱਕ ਵਿਕ ਰਿਹਾ ਜੀ। ਇਹ ਜੀ ਮੈਂ ਮੇਰੇ ਮਨ 'ਚ ਸ਼ੌਂਕ ਸੀ ਜੀ ਇਹ ਕਿ ਮੈਂ ਕੋਈ ਫਸਲ ਲਗਾਵਾਂ। ਮੈਂ ਪਹਿਲਾਂ ਡਰੈਗਨ ਫਰੂਟ ਦਾ ਸੋਚ ਰਿਹਾ ਸੀ ਜੀ ਅਤੇ ਫਿਰ ਮੈਂ ਕੇਲੇ ਬਾਰੇ ਸੋਚਿਆ ਜੀ ਅਤੇ ਤਿੰਨ ਕਿੱਲੇ ਮੈਂ ਕੇਲਾ ਲਗਾਇਆ ਜੀ। ਅਸੀਂ ਦੋ ਹਜ਼ਾਰ ਤੇਈ 'ਚ ਲਗਾਇਆ ਸੀ ਜੀ ਇਹ ਜੂਨ 'ਚ, ਅਤੇ ਚੌਵੀ ਵਿੱਚ ਵੀ ਅਸੀਂ ਫਲ ਵੇਚਿਆ ਜੀ ਅਤੇ ਹੁਣ ਪੱਚੀ ਵਿੱਚ ਵੀ ਅਸੀਂ ਫਲ ਦੀ ਇਸ ਵੇਲੇ ਹਾਰਵੈਸਟਿੰਗ ਹੋ ਰਹੀ ਹੈ ਜੀ ਸਾਡੀ।
ਇਸ ਮੌਕੇ ਕੇਨ ਕਮਿਸ਼ਨਰ ਡਾਕਟਰ ਅਮਰੀਕ ਸਿੰਘ ਨੇ ਦੱਸਿਆ ਕਿ ਕੇਲੇ ਦੀ ਕਾਸ਼ਤਕਾਰੀ ਦੇ ਵਿੱਚ ਮਿਹਨਤ ਵੀ ਜ਼ਿਆਦਾ ਨਹੀਂ ਹੁੰਦੀ ਤੇ ਪੌਦਿਆਂ ਦਾ ਧਿਆਨ ਰੱਖਣਾ ਪੈਂਦਾ ਹੈ ਤੇ ਜੇ ਪੰਜਾਬ ਦੇ ਕਿਸਾਨ ਕੇਲਾ ਬੀਜਣਾ ਸ਼ੁਰੂ ਕਰ ਦੇਣ ਤਾਂ ਉਹਨਾਂ ਨੂੰ ਵਧੀਆ ਮੰਡੀਕਰਨ ਵੀ ਮਿਲ ਸਕਦਾ ਹੈ ਤੇ ਪੰਜਾਬੀਆਂ ਨੂੰ ਪੰਜਾਬ ਦਾ ਫਲ ਖਾਣ ਨੂੰ ਮਿਲ ਸਕਦਾ ਹੈ ਤੇ ਨਾਲ ਹੀ ਗੁਆਂਢੀ ਸੂਬਿਆਂ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਕੇਲਾ ਵੇਚ ਕੇ ਜ਼ਿਆਦਾ ਕਮਾਈ ਕੀਤੀ ਜਾ ਸਕਦੀ ਹੈ।
ਆ ਜਦੋਂ ਆਪਾਂ ਸਾਊਥ ਵਿੱਚ ਜਾਂਦੇ ਹਾਂ ਜਾਂ ਹੋਰ ਕਿਸੇ ਸਟੇਟ ਵਿੱਚ ਜਾਂਦੇ ਹਾਂ ਤੇ ਸਾਨੂੰ ਬੜੇ ਬੜੇ ਵੱਡੇ ਬਾਗ ਦਿਖਦੇ ਆ ਕੇਲਿਆਂ ਦੇ, ਵੀ ਕੇਲੇ ਲੱਗੇ ਉਹਦੇ ਦੇਖਦੇ ਆਪਾਂ ਉੱਤੇ ਉਹਦੇ ਬਾਗ ਵਿੱਚ ਜਾ ਕੇ ਵੀ ਦੇਖਦੇ ਹਾਂ ਵੀ ਯਾਰ ਕੇਲੇ ਇੱਧਰ ਹੁੰਦੇ ਆ ਤੇ ਆਪਾਂ ਪੰਜਾਬ 'ਚ ਕਿਉਂ ਨਹੀਂ ਹੁੰਦੇ। ਪਰ ਇਹ ਪੰਜਾਬ ਵਿੱਚ, ਪੰਜਾਬ ਦੀ ਧਰਤੀ ਇਹੋ ਜਿਹੀ ਆ ਜਿੱਥੇ ਜਿਹੜਾ ਵੀ ਕੋਈ ਕ੍ਰੌਪ ਆ, ਜਿਹੜੀ ਕੋਈ ਫਰੂਟ ਆ ਜਾਂ ਕੋਈ ਫਲ ਆ, ਸਬਜ਼ੀ ਆ, ਉਹ ਇੱਥੇ ਜਿਹੜੀ ਪੰਜਾਬ 'ਚ ਹੋ ਸਕਦੀ ਹੈ। ਜਿਵੇਂ ਕਿ ਪਹਿਲਾਂ ਕਿਤੇ ਆਪਾਂ ਸੁਣਿਆ ਵੀ ਨਹੀਂ ਸੀ ਕਿ ਡਰੈਗਨ ਫਰੂਟ ਹੋ ਜਾਊਗਾ ਜਾਂ ਆਵਾਕਾਡਾ ਹੋ ਜਾਊਗਾ, ਹਲਦੀ ਹੋ ਜਾਏਗੀ। ਆਹ ਹਲਦੀ ਵੀ ਬਹੁਤ ਵਧੀਆ ਇੱਥੇ ਦੇਖੋ ਕਿੱਡੀ ਵਧੀਆ ਅ, ਪੈਦਾ ਹੋ ਰਹੀ ਆ। ਇਸੇ ਤਰ੍ਹਾਂ ਜਿਹੜਾ ਕੇਲਾ ਵਾ, ਕੇਲਾ ਵੀ ਜਿਹੜਾ ਵਾ ਜੇ ਆਪਾਂ ਨੋਰਮਲ ਜੇ ਦੇਖੀਏ ਤੇ ਇਹ ਸਾਊਥ ਦਾ ਜਿਹੜਾ ਜਿੱਥੇ ਜ਼ਿਆਦਾ ਮੀਂਹ ਪੈਂਦਾ ਵਾ ਉੱਥੋਂ ਦੀ ਫਸਲ ਗਿਣੀ ਜਾਂਦੀ ਸੀ। ਪਰ ਅੱਜ ਜਿਹੜੇ ਸਾਡੇ ਵੀ ਨੌਜਵਾਨ ਜਿਹੜੇ ਪੰਜਾਬ ਦੇ ਨੇ, ਉਹਨਾਂ ਨੇ ਉਹ ਕਰ ਦਿਖਾਇਆ ਜਿਹੜਾ ਕਿ ਅ, ਸਾਊਥ ਵਿੱਚ ਹੁੰਦਾ ਸੀ। ਸੋ ਇਹਦੇ ਵਿੱਚ ਹੀ ਜਿਹੜੇ ਸ- ਅ, ਸਤ- ਸਰ ਸਤਨਾਮ ਸਿੰਘ ਜਿਹੜੇ gurdaspur ਦੇ ਵਸਨੀਕ ਨੇ, ਉਹਨਾਂ ਨੇ ਆਪਣੇ ਇਸ ਪਿੰਡ ਪਿੰਡ ਸਿੱਧਵਾਂ ਜ਼ਮੀਨਾਂ ਦੇ ਵਿੱਚ ਅ, ਪਿਛਲੇ ਦੋ ਤਿੰਨ ਸਾਲਾਂ ਤੋਂ ਕੇਲੇ ਦੀ ਫਸਲ ਜਿਹੜੀ ਆ ਉਗਾ ਕੇ ਤੇ ਬਹੁਤ ਹੀ ਵਧੀਆ ਇੱਕ ਕਾਰ ਜਿਹੜੀ ਆ ਉਹ ਆਮਦਨ ਜਿਹੜੀ ਆ ਉਹ ਹਾਸਲ ਕਰ ਰਹੇ ਆ। ਇੱਕ ਬੜੀ ਵਧੀਆ ਕੁਆਲਿਟੀ ਜਿਹੜੀ ਆ ਉਹ ਕੇਲਾ ਵੀ ਪੈਦਾ ਹੋ ਰਿਹਾ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।